Ludhiana ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਟੀਚਰਾਂ ਨੇ ਪੱਤਰਕਾਰ ਵਾਰਤਾ ਕੀਤੀ ਹੈ। ਦੱਸ ਦਈਏ ਕਿ ਉਹਨਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ, ਓਵਰਕਰਾਊਡ ਬੱਚੇ ਹੋ ਚੁੱਕੇ ਨੇ। ਦੱਸ ਦਈਏ ਕਿ Ludhiana ਦੇ ਹਲਕਾ ਆਤਮਨਗਰ ਅਧੀਨ ਪੈਂਦੇ ਸਰਕਾਰੀ ਪ੍ਰਾਇਮਰੀ 1B school ਦੇ ਹਾਲਾਤ ਖਸਤਾ ਹੋਣ ਦੇ ਚਲਦਿਆਂ ਸਕੂਲ ਦੇ ਟੀਚਰਾਂ ਨੇ ਪੱਤਰਕਾਰ ਵਾਰਤਾ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਸਕੂਲ ਵਿੱਚ ਬੱਚੇ ਓਵਰਕਰਾਊਡ ਹੋ ਚੁੱਕੇ ਨੇ। ਇਸ ਬਾਬਤ ਉਹਨਾਂ ਕਈ ਵਾਰ ਸੰਬੰਧਿਤ ਮਹਿਕਮੇ ਨੂੰ ਕਿਹਾ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਹਾਲਾਂਕਿ ਉਹਨਾਂ ਕਿਹਾ, ਇਸ ਸਕੂਲ ਵਿੱਚ ਕੁੱਲ 6 ਕਮਰੇ ਨੇ। ਇਹਨਾਂ 6 ਕਮਰਿਆਂ ਦੇ ਵਿੱਚ ਬੱਚਿਆਂ ਨੂੰ ਪੜਾਉਣਾ ਬੜਾ ਹੀ ਮੁਸ਼ਕਿਲ ਹੈ। ਉਹਨਾਂ ਕਿਹਾ, ਕਈ ਕਲਾਸਾਂ ਸਾਨੂੰ ਬਾਹਰ ਲਗਾਉਣੀਆਂ ਪੈਂਦੀਆਂ ਨੇ। ਅਜਿਹੇ ਵਿੱਚ ਉਹਨਾਂ ਡਿਮਾਂਡ ਕੀਤੀ ਹੈ, ਸਰਕਾਰ ਵੱਲੋਂ ਜੋ ਪ੍ਰਾਇਮਰੀ ਸਕੂਲ ਨੂੰ ਜਗ੍ਹਾ ਅਲਾਟ ਕੀਤੀ ਗਈ ਹੈ, ਉਸ ਨੂੰ ਬਣਾ ਕੇ ਦਿੱਤਾ ਜਾਵੇ, ਬੱਚਿਆਂ ਦੇ ਵੱਧ ਰਹੇ ਗ੍ਰਾਫ ਨੂੰ ਉੱਥੇ ਸ਼ਿਫਟ ਕੀਤਾ ਜਾਵੇ।
ਮੈਮ, ਕੀ ਨਾਮ ਆ, ਕਿਹੜਾ ਸਕੂਲ ਹੈ ਜੀ?
ਸਕੂਲ ਦਾ ਨਾਮ ਹੈ ਸਰਕਾਰੀ ਪ੍ਰਾਇਮਰੀ ਸਕੂਲ 1B, block ਹੈ Ludhiana 2। ਮੇਰਾ ਨਾਮ ਗੁਰਮੀਤ ਚੌਹਾਨ ਹੈ, ਮੈਂ ਇੱਥੋਂ ਦੀ ਹੈੱਡ ਟੀਚਰ ਹਾਂ।
ਮੈਮ, ਕੀ ਦਿੱਕਤਾਂ ਆ ਰਹੀਆਂ ਨੇ, ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਸਾਨੂੰ ਦੇਖੋ ਜੀ, ਇੱਥੇ ਬੱਚੇ ਬਹੁਤ ਜ਼ਿਆਦਾ ਹੋ ਚੁੱਕੇ ਨੇ, 550 ਤੋਂ ਉੱਤੇ ਬੱਚਾ ਜਾ ਚੁੱਕਾ ਹੈ ਔਰ ਸਕੂਲ ਕੋਲ ਇੰਨੀ ਜਗ੍ਹਾ ਨਹੀਂ ਹੈਗੀ ਕਿ ਉਹ ਸਾਰੇ ਬੱਚਿਆਂ ਨੂੰ ਕਮਰਿਆਂ 'ਚ ਬਿਠਾ ਸਕਣ। ਤਿੰਨ ਤਿੰਨ ਸੈਕਸ਼ਨ ਨੇ ਕਲਾਸਾਂ ਦੇ, ਬੱਚੇ ਗਰਮੀ, ਸਰਦੀ, ਬਰਸਾਤ 'ਚ ਬਾਹਰ ਹੀ ਬੈਠਦੇ ਔਰ ਸਕੂਲ ਦੀ ਜਿਹੜੀ ਬਿਲਡਿੰਗ ਹੈ, ਉਹ ਵੀ ਬਿਲਕੁਲ ਸਹੀ ਹਾਲਤ ਵਿੱਚ ਨਹੀਂ ਹੈਗੀ। ਤਰੇੜਾਂ ਆ ਚੁੱਕੀਆਂ ਨੇ ਸਲਾਬ ਕਰਕੇ, ਕਿਸੇ ਟਾਈਮ ਵੀ ਕੁਝ ਹੋ ਸਕਦਾ ਹੈ, ਜਿਹਦੇ ਨਾਲ ਵਿਦਿਆਰਥੀ ਔਰ ਅਧਿਆਪਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ।
ਮੈਮ, ਕੀ ਲੱਗਦਾ ਹੈ ਕਿ ਡਿਮਾਂਡ ਕੀ ਹੈਗੀ ਹੈ? ਕਿਉਂਕਿ ਦੱਸਿਆ ਜਾ ਰਿਹਾ ਕੁਝ ਜਗ੍ਹਾ ਜਿਹੜੀ ਸਰਕਾਰ ਦੀ ਪਈ ਆ, ਉਸ ਨੂੰ ਤੁਸੀਂ ਮੰਗ ਕਰ ਰਹੇ, ਡਿਮਾਂਡ ਕਰ ਰਹੇ ਕਿ ਉਹ ਦਿੱਤੀ ਜਾਵੇ।
ਹਾਂਜੀ, ਸਾਡੇ ਸਕੂਲ ਦੀ ਜਗ੍ਹਾ ਜਿਹੜੀ, ਮਤਲਬ ਸਾਡੇ ਕੋਲ ਨਕਸ਼ਾ ਮਿਲਿਆ ਹੋਇਆ ਸਾਨੂੰ, ਇਲੈਕਟ੍ਰੀਸਿਟੀ ਬੋਰਡ ਦੀ ਬੈਕ ਸਾਈਡ ਤੇ 10,000 ਗਜ ਦੇ ਕਰੀਬ ਜਗ੍ਹਾ ਹੈ, ਉਹ ਪ੍ਰਾਇਮਰੀ ਸਕੂਲ ਦੀ ਹੀ ਜਗ੍ਹਾ ਆ। ਸਾਡੀ ਮੰਗ ਇਹ ਹੈ ਕਿ ਉੱਥੇ ਸਕੂਲ ਬਣਾਇਆ ਜਾਏ ਤਾਂ ਜੋ ਬੱਚਿਆਂ ਨੂੰ ਬੈਠਣ ਲਈ ਬਿਲਕੁਲ ਸਹੀ ਕਮਰੇ ਮਿਲ ਸਕਣ, ਖੇਡਣ ਲਈ ਗਰਾਊਂਡ ਮਿਲ ਸਕੇ, ਟੀਚਰਾਂ ਲਈ ਵੀ ਆਫਿਸ ਹੋਵੇ।
ਤੇ ਮੈਮ, ਇੱਥੇ ਕੀ ਦਿੱਕਤ ਆ ਰਹੀ ਹੈ? ਕੀ ਮਤਲਬ ਇੱਥੇ ਦੋ ਸਕੂਲ ਇਕੱਠੇ ਨੇ?
ਹਾਂਜੀ, ਇੱਥੇ ਸੈਕੰਡਰੀ ਸਕੂਲ ਵੀ ਹੈ ਵਿੱਚ ਹੀ 12ਵੀਂ ਤੱਕ ਔਰ ਪ੍ਰਾਇਮਰੀ ਸਕੂਲ ਸਾਡਾ ਪ੍ਰੀ ਪ੍ਰਾਇਮਰੀ ਤੋਂ ਪ੍ਰਾਇਮਰੀ ਸਕੂਲ ਹੈ, ਜਿਹਦੇ ਨਾਲ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਸਾਡੇ।
ਜਗ੍ਹਾ ਕਹਿ ਰਹੇ ਹੋ ਅਲਾਟ ਹੋਈ ਹੋਈ ਹੈ?
ਹਾਂਜੀ, ਸਾਡੇ ਕੋਲ ਜਿਹੜਾ ਨਕਸ਼ਾ ਉਹਦੇ 'ਚ ਅਲਾਟ ਹੋਈ ਹੋਈ ਹੈ।
ਇਹ ਮੰਗ ਕਰਦੇ ਹਾਂ?
ਅਸੀਂ ਮੰਗ ਕਰਦੇ ਹਾਂ।
ਕੀ ਲੱਗਦਾ ਬਰਸਾਤੀ ਮੌਸਮ ਆ, ਬੱਚੇ ਜਿਵੇਂ ਬਾਹਰ ਬੈਠੇ ਨੇ ਇੱਥੇ ਦੇ?
ਹਾਂਜੀ, ਬਰਸਾਤਾਂ 'ਚ ਦੇਖੋ ਅਸੀਂ ਬੱਚਿਆਂ ਨੂੰ ਬਾਹਰ ਬਿਠਾ ਹੀ ਨਹੀਂ ਸਕਦੇ। ਮੈਂ ਆ ਕੇ ਸਕੂਲ ਦੀਆਂ ਚੀਕਾਂ ਲਵਾਈਆਂ, ਬੱਚੇ ਗਰਮੀ ਸਰਦੀ 'ਚ ਇੰਝ ਹੀ ਬੈਠਦੇ ਸੀ ਕਿ ਜਦੋਂ ਜ਼ਿਆਦਾ ਠੰਡ ਪੈਂਦੀ ਹੈ ਤਾਂ ਵੀ ਨਹੀਂ ਬੈਠ ਸਕਦੇ, ਛੋਟੇ ਬੱਚੇ ਨੇ।
ਕਲਾਸਾਂ ਫੁੱਲ
ਹਾਂਜੀ, ਕਮਰੇ ਬਹੁਤ ਛੋਟੇ ਨੇ ਔਰ ਕਮਰਿਆਂ ਦੀ ਗਿਣਤੀ ਸਿਰਫ 6 ਹੈ 550 ਬੱਚਿਆਂ ਕੋਲ। ਦੇਖੋ, ਤੁਸੀਂ ਆਪ ਹੀ ਸਮਝ ਸਕਦੇ ਹੋ ਕਿ 550 ਬੱਚਾ 6 ਕਮਰਿਆਂ 'ਚ ਆ ਸਕਦਾ ਹੈ?
ਕੋਈ ਗੱਲਬਾਤ ਕੀਤੀ ਹੈ ਜੀ ਤੁਸੀਂ ਡੀਓ ਸਾਹਿਬਾਨ ਦੇ ਨਾਲ ਜਾਂ ਕੋਈ ਮੰਤਰੀ ਸਾਹਿਬਾਨ ਦੇ ਨਾਲ, ਐਮਐਲਏ ਸਾਹਿਬਾਨ ਦੇ ਨਾਲ?
ਹਾਂਜੀ, ਅਸੀਂ ਸਰਦਾਰ ਕੁਲਵੰਤ ਸਿੰਘ ਸਿੱਧੂ ਜਿਹੜੇ ਐਮਐਲਏ ਨੇ ਇਸ ਇਲਾਕੇ ਦੇ, ਉਹਨਾਂ ਦੀ ਨੌਲੇਜ 'ਚ ਇਹ ਗੱਲ ਲਿਆਂਦੀ ਹੋਈ ਹੈ।
ਕੀ ਕਹਿੰਦੇ ਨੇ?
ਉਹਨਾਂ ਨੇ ਕੁਛ ਵਿਸ਼ਵਾਸ ਦਿਵਾਇਆ ਵੀ ਬਣ ਜਾਏਗਾ ਸਕੂਲ।
ਹੁਣ ਮੰਗ ਕੀ ਕਰਦੇ ਹੋ ਤੁਹਾਡੀ?
ਅਸੀਂ ਮੰਗ ਕਰਦੇ ਹਾਂ ਕਿ ਸਕੂਲ ਬਣਾਇਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ ਔਰ ਤੁਸੀਂ ਐਜ਼ ਏ ਇੱਥੇ ਸਕੂਲ ਦੇ ਚੇਅਰਮੈਨ?
ਮੇਰਾ ਨਾਮ ਡਾਕਟਰ ਸੁਰਜੀਤ ਸਿੰਘ ਹੈ। ਮੈਂ Government Primary School 1B ਦਾ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹਾਂ।
ਕੀ ਦਿੱਕਤਾਂ ਆ ਰਹੀਆਂ ਡਾਕਟਰ ਸਾਹਿਬ? ਅੱਜ ਇਕੱਠੇ ਹੋਏ ਸਾਰੇ ਟੀਚਰ ਤੇ ਤੁਸੀਂ ਵੀ ਇਕੱਠੇ ਹੋਏ।
ਦਿੱਕਤਾਂ ਇਹੀ ਨੇ ਕਿ ਬੱਚਿਆਂ ਦੀ ਗਿਣਤੀ ਦੇ ਮੁਤਾਬਕ ਕਮਰੇ ਬੜੇ ਘੱਟ ਨੇ, ਕਮਰੇ ਬੜੇ ਅਨਸੇਫ ਨੇ, ਜਗ੍ਹਾ ਬੜੀ ਘੱਟ ਹੈ ਤੇ ਸਾਡੀ ਇਹ ਮੰਗ ਹੈ, ਜੋ ਭੈਣ ਜੀ ਨੇ ਇੱਥੇ ਦੱਸਿਆ, ਕਿ ਗੌਰਮੈਂਟ ਪ੍ਰਾਇਮਰੀ ਸਕੂਲ ਲਈ 10,000 ਗਜ ਦੀ ਜਗ੍ਹਾ ਸਰਕਾਰ ਵੱਲੋਂ ਅਲਾਟ ਕੀਤੀ ਗਈ ਹੈ। ਉਸ ਜਗ੍ਹਾ 'ਤੇ ਛੇਤੀ ਤੋਂ ਛੇਤੀ ਗੌਰਮੈਂਟ ਪ੍ਰਾਇਮਰੀ ਸਕੂਲ ਨੂੰ ਲਿਜਾਇਆ ਜਾਵੇ। ਇਸ ਨਾਲ ਦੋ ਸਮੱਸਿਆ ਹੱਲ ਹੋਣਗੀਆਂ। ਇੱਕ ਤਾਂ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਖੇਡ ਗਰਾਊਂਡ ਮਿਲੇਗੀ, ਉਹਨਾਂ ਨੂੰ ਚੰਗੀ ਜਗ੍ਹਾ ਮਿਲ ਜਾਏਗੀ। ਨਾਲ ਹੀ ਜੋ ਸੀਨੀਅਰ ਸੈਕੰਡਰੀ ਸਕੂਲ ਹੈ, ਉਸ ਕੋਲ ਵੀ ਜਗ੍ਹਾ ਘੱਟ ਹੈ ਤੇ ਇਹ ਜਿਹੜੀ ਜਗ੍ਹਾ ਹੈ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਨੂੰ ਦੇ ਦਿੱਤੀ ਜਾਵੇ। ਇਹਨਾਂ ਨਾਲ ਦੋਨਾਂ ਸਕੂਲਾਂ ਦੀ ਸਮੱਸਿਆ ਹੱਲ ਹੋਵੇਗੀ ਤੇ ਸਾਡੀ ਇਹ ਪੁਰਜ਼ੋਰ ਮੰਗ ਹੈ। ਅਸੀਂ ਹਮਾਇਤ ਕਰਦੇ ਹਾਂ, ਸਕੂਲ ਮੈਨੇਜਮੈਂਟ ਕਮੇਟੀ ਤੇ ਇਲਾਕੇ ਵੱਲੋਂ ਇਹ ਹਮਾਇਤ ਕਰਦੇ ਹਾਂ ਕਿ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਗੌਰਮੈਂਟ ਸਕੂਲ ਦੀ ਜਗ੍ਹਾ, ਪ੍ਰਾਇਮਰੀ ਸਕੂਲ ਦੀ ਜਗ੍ਹਾ ਹੈ, ਸਕੂਲ ਨੂੰ ਛੇਤੀ ਤੋਂ ਛੇਤੀ ਉੱਥੇ ਲਿਜਾਇਆ ਜਾਵੇ।
ਡਾਕਟਰ ਸਾਹਿਬ, ਪਰ ਜਿਹੜੇ ਸਕੂਲ 'ਚ ਬੈਠੇ ਆ ਉਹ ਸਕੂਲ ਨਕਸ਼ੇ ਦੇ ਵਿੱਚ ਹੈ ਨਹੀਂ, ਦੂਸਰਾ ਸਕੂਲ ਨਕਸ਼ੇ ਦੇ ਵਿੱਚ ਪਾਸ ਹੈ।
ਹਾਂਜੀ, ਇਹ ਨਕਸ਼ੇ ਵਿੱਚ ਹੈ ਨਹੀਂ। ਇਹ ਤਾਂ ਕਬਜ਼ਾ ਕੀਤਾ ਗਿਆ ਸੀ ਜਦੋਂ ਅੰਬੇਦਕਰ ਨਗਰ ਦੇ ਲੋਕਾਂ ਨੇ ਉਦੋਂ ਇਹ ਸਕੂਲ ਬਣਾਇਆ ਸੀ। ਪਹਿਲੇ ਅੰਬੇਦਕਰ ਨਗਰ ਨਿਵਾਸੀਆਂ ਨੇ ਬਣਾਇਆ ਸੀ, ਗੌਰਮੈਂਟ ਪ੍ਰਾਇਮਰੀ ਸਕੂਲ ਸੀ। ਬਾਅਦ 'ਚ ਇੱਥੇ ਵਿੱਚ ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ।
ਹੁਣ ਕੀ ਲੱਗਦਾ ਜੀ, ਜਿਹੜੀ ਡਿਮਾਂਡਸ ਹੈਗੀਆਂ ਟੀਚਰਸ ਵੱਲੋਂ ਉਠਾਈਆਂ ਜਾ ਰਹੀਆਂ ਨੇ, ਸਰਕਾਰ ਤੱਕ ਪਹੁੰਚ ਕੀਤੀ ਜਾਵੇਗੀ ਤੁਹਾਡੀ?
ਹਾਂ, ਟੀਚਰਾਂ ਵੱਲੋਂ ਜੋ ਡਿਮਾਂਡ ਉਠਾਈਆਂ ਨੇ, ਬਿਲਕੁਲ ਦਰੁਸਤ ਨੇ। ਅਸੀਂ ਇਲਾਕਾ ਨਿਵਾਸੀ ਸਕੂਲ ਮੈਨੇਜਮੈਂਟ ਕਮੇਟੀ ਦੇ ਵੱਲੋਂ ਇਸ ਗੱਲ ਦੀ ਹਮਾਇਤ ਕਰਦੇ ਹਾਂ ਕਿ ਇਹਨਾਂ ਦੀ ਮੰਗ ਜਾਇਜ਼ ਹੈ ਤੇ ਸਰਕਾਰ ਨੂੰ ਇਸ ਮੰਗ ਸੁਣਨੀ ਚਾਹੀਦੀ ਹੈ। ਹਲਕਾ ਦੇ ਐਮਐਲਏ, ਕੌਂਸਲ ਜਾਂ ਐਮਪੀ ਸਾਹਿਬ ਉਹ ਇਸ ਵੱਲ ਧਿਆਨ ਦੇਣ।
ਇਹਨਾਂ ਦਾ ਇਹ ਵੀ ਕਹਿਣਾ ਸਕੂਲ ਖਸਤਾ ਹਾਲਤ 'ਚ ਹੈ।
ਹਾਂ, ਇੱਥੇ ਦੋ ਤਿੰਨ ਕਮਰਿਆਂ ਦੀਆਂ ਛੱਤਾਂ ਤਾਂ ਬਹੁਤ ਹੀ ਖਸਤਾ ਹਾਲਤ ਨੇ, ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ।
ਤੁਸੀਂ ਵੀ ਮੰਗ ਚੱਕੋ ਫਿਰ। ਹਾਦਸਾ।
ਇਸ ਲਈ ਹਾਦਸਾ ਵਾਪਰਨ ਤੋਂ ਪਹਿਲੇ ਹੀ ਸਰਕਾਰ ਧਿਆਨ ਦੇਵੇ ਤੇ ਇਸ ਸਕੂਲ ਨੂੰ ਦੂਜੀ ਜਗ੍ਹਾ 'ਤੇ ਸ਼ਿਫਟ ਕਰ ਦਿੱਤਾ ਜਾਵੇ। ਉਸ ਦੀ ਗ੍ਰਾਂਟ ਜੋ ਹੁਣ ਆਈ ਹੈ ਕਮਰਿਆਂ ਦੀ, ਉਹ ਨਵੀਂ ਜਗ੍ਹਾ 'ਤੇ ਬਣਾਈ ਜਾਵੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।